ਅਮਰੀਕਾ ਤੋਂ ਐਤਵਾਰ ਨੂੰ ਇੱਕ ਫਲਾਈਟ ਅੰਮ੍ਰਿਤਸਰ ਏਅਰਪੋਰਟ ਤੇ ਆਉਂਦੀ ਹੈ, ਜਿਸ ਦੇ ਵਿੱਚ ਇੱਕ ਸੌ ਸੋਲਾਂ ਪੰਜਾਬੀ ਡਿਪੋਰਟ ਕਰਕੇ ਭੇਜੇ ਗਏ ਸੀ, ਤਾਂ ਉਹਨਾਂ ਦੇ ਵਿੱਚ ਤੇਤੀ ਪੰਜਾਬੀ ਵੀ ਸ਼ਾਮਲ ਸੀ। ਇਹਨਾਂ ਦੇ ਵਿੱਚ ਫਿਰੋਜ਼ਪੁਰ ਦੇ ਪਿੰਡ ਪਿਪਲੀ ਮਿਆਣੀ ਦਾ ਰਹਿਣ ਵਾਲਾ ਬੂਟਾ ਸਿੰਘ ਵੀ ਵਾਪਸ ਆਇਆ, ਜੋ ਆਪਣੇ ਪਿੰਡ ਪੁੱਜਣ ਤੇ ਪਰਿਵਾਰ ਨਾਲ ਮਿਲ ਕੇ ਭਾਵੁਕ ਹੋਇਆ। ਬੂਟਾ ਸਿੰਘ ਨੇ ਦੱਸਿਆ ਕਿ ਉਹ ਛੇ ਸਤੰਬਰ ਦੋ ਹਜ਼ਾਰ ਚੌਵੀ ਨੂੰ ਮੁੰਬਈ ਤੋਂ ਅਰਜਨਟੀਨਾ ਰਵਾਨਾ ਹੋਇਆ ਸੀ। ਡੌਂਕਰਾਂ ਨੇ ਪੰਜ ਮਹੀਨੇ ਤੱਕ ਉਹਨਾਂ ਨੂੰ ਵੱਖ-ਵੱਖ ਦੇਸ਼ਾਂ ਵਿੱਚ ਘੁਮਾਇਆ। ਪਨਾਮਾ ਪਹੁੰਚਣ ਤੇ ਡੌਂਕਰਾਂ ਨੇ ਉਹਨਾਂ ਨਾਲ ਭਾਰੀ ਕੁੱਟਮਾਰ ਕੀਤੀ ਅਤੇ ਪੰਜਾਹ ਲੱਖ ਰੁਪਏ ਦੀ ਮੰਗ ਕੀਤੀ। ਪਰਿਵਾਰ ਨੇ ਕਿਸੇ ਤਰੀਕੇ ਨਾਲ ਤੀਹ ਲੱਖ ਰੁਪਏ ਦਾ ਇੰਤਜ਼ਾਮ ਕੀਤਾ ਅਤੇ ਏਜੰਟ ਨੂੰ ਦੇ ਦਿੱਤੇ, ਜਿਸ ਤੋਂ ਬਾਅਦ ਉਹਨਾਂ ਨੂੰ ਪੈਦਲ ਮੈਕਸੀਕੋ ਲਿਆਂਦਾ ਗਿਆ। ਦੋ ਫਰਵਰੀ ਨੂੰ ਡੌਂਕਰਾਂ ਨੇ ਉਹਨਾਂ ਨੂੰ ਅਮਰੀਕਾ ਦੀ ਕੰਧ ਪਾਰ ਕਰਵਾ ਦਿੱਤੀ, ਪਰ ਉਹਨਾਂ ਨੂੰ ਤੁਰੰਤ ਹੀ ਅਮਰੀਕੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਬੂਟਾ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਠੰਡੇ ਕਮਰੇ 'ਚ ਰੱਖਿਆ ਗਿਆ, ਭੁੱਖੇ ਤਰਸਾਇਆ ਗਿਆ ਤੇ ਕਿਸੇ ਦੀ ਵੀ ਸੁਣਵਾਈ ਨਹੀਂ ਕੀਤੀ। ਚੌਦਾਂ ਫਰਵਰੀ ਨੂੰ ਉਹਨਾਂ ਸਮੇਤ ਹੋਰ ਭਾਰਤੀਆਂ ਨੂੰ ਫੌਜੀ ਜਹਾਜ਼ ਰਾਹੀਂ ਹੱਥ ਘੜੀਆਂ ਤੇ ਬੇੜੀਆਂ ਲਗਾ ਕੇ ਭਾਰਤ ਵਾਪਸ ਭੇਜ ਦਿੱਤਾ ਗਿਆ। ਬੂਟਾ ਸਿੰਘ ਤੇ ਉਸਦੇ ਪਿਤਾ ਦਲੀਪ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਏਜੰਟ ਨੂੰ ਪੰਜਾਹ ਲੱਖ ਰੁਪਏ ਦਿੱਤੇ, ਪਰ ਉਹਨਾਂ ਨਾਲ ਵੱਡਾ ਧੋਖਾ ਹੋਇਆ ਹੈ। ਹੁਣ ਉਹ ਪ੍ਰਸ਼ਾਸਨ ਕੋਲ ਇਨਸਾਫ ਦੀ ਮੰਗ ਕਰ ਰਹੇ ਨੇ। ਪਰਿਵਾਰ ਦੀ ਆਰਥਿਕ ਹਾਲਤ ਬਹੁਤ ਖਰਾਬ ਹੈ। ਉਹਨਾਂ ਦਾ ਘਰ ਅਜੇ ਤੱਕ ਪੂਰਾ ਵੀ ਨਹੀਂ ਬਣਿਆ। ਬੂਟਾ ਸਿੰਘ ਦੀ ਪਤਨੀ ਅਤੇ ਤਿੰਨ ਬੱਚੇ ਵੀ ਗੰਭੀਰ ਤਣਾਅ ਦੇ ਵਿੱਚ ਨੇ। ਪਿੰਡ ਦੇ ਸਰਪੰਚ ਗੁਰਦੇਵ ਸਿੰਘ ਨੇ ਤੇ ਲੋਕਾਂ ਨੇ ਪੰਜਾਬ ਸਰਕਾਰ ਕੋਲ ਮੰਗ ਕੀਤੀ ਹੈ ਕਿ ਡੌਂਕਰਾਂ ਤੇ ਏਜੰਟਾਂ ਖਿਲਾਫ ਕਾਰਵਾਈ ਕੀਤੀ ਜਾਏ ਅਤੇ ਕਿਹਾ ਕਿ ਇਹ ਧੋਖਾਧੜੀ ਰੋਕਣ ਲਈ ਸਖਤ ਕਾਨੂੰਨ ਬਣਨੇ ਚਾਹੀਦੇ ਨੇ। ਪਰਿਵਾਰ ਉਮੀਦ ਕਰ ਰਿਹਾ ਕਿ ਸਰਕਾਰ ਉਹਨਾਂ ਦੀ ਮਦਦ ਕਰੇਗੀ। ਤਾਂ ਇਸ ਤਰੀਕੇ ਨਾਲ ਬਹੁਤ ਸਾਰੇ ਅਜਿਹੇ ਪਰਿਵਾਰ ਨੇ ਜਿਹੜੇ ਧੋਖੇਬਾਜ਼ ਏਜੰਟਾਂ ਦੇ ਧੱਕੇ ਚੜ੍ਹ ਕੇ ਲੱਖਾਂ ਰੁਪਈਆ ਬਰਬਾਦ ਕਰ ਦਿੰਦੇ ਨੇ, ਤਾਂ ਉਹਨਾਂ ਦਾ ਅੱਗੇ ਭਵਿੱਖ ਵੀ ਖਤਰੇ ਦੇ ਵਿੱਚ ਰਹਿੰਦਾ ਹੈ। ਤੇ ਹੁਣ ਇਹ ਨੌਜਵਾਨ ਵੀ ਉਹਨਾਂ ਦੇ ਵਿੱਚੋਂ ਇੱਕ ਸੀਗਾ ਜਿਹਦੇ ਨਾਲ ਪੰਜਾਹ ਲੱਖ ਰੁਪਏ ਦੀ ਠੱਗੀ ਹੋਈ ਹੈ। ਤਾਂ ਇਹ ਵਿਦੇਸ਼ ਦੇ ਵਿੱਚ ਰੁਲਣ ਵਾਸਤੇ ਮਜਬੂਰ ਹੋ ਗਿਆ, ਪਰ ਰੁਲਦਾ ਰੁਲਦਾ ਜਦੋਂ ਅਮਰੀਕਾ ਪਹੁੰਚਿਆ ਤਾਂ ਉੱਥੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀ ਤੋਂ ਬਾਅਦ ਉਸਦੇ ਸਾਰੇ ਸੁਪਨੇ ਚਕਨਾ ਚੂਰ ਹੋ ਗਏ। ਤਾਂ ਉਸ ਨੂੰ ਪਤਾ ਸੀ ਕਿ ਹੁਣ ਮੇਰੇ ਉੱਤੇ ਕਾਨੂੰਨੀ ਕਾਰਵਾਈ ਹੋਏਗੀ ਤੇ ਮੈਂ ਕਿਸੇ ਵੀ ਕੀਮਤ ਦੇ ਉੱਤੇ ਆਪਣਾ ਭਵਿੱਖ ਇੱਥੇ ਰਹਿ ਕੇ ਹੁਣ ਨਹੀਂ ਸਵਾਰ ਸਕਦਾ। ਤਾਂ ਉਸ ਤੋਂ ਬਾਅਦ ਨਵੇਂ ਬਣੇ ਰਾਸ਼ਟਰਪਤੀ donald trump ਨੇ ਆਪਣੇ ਨਕਮ ਨਵੇਂ ਹੁਕਮਾਂ ਤਹਿਤ ਸਾਰੇ ਡਿਪੋਰਟ ਕੀਤੇ ਭਾਰਤੀਆਂ ਨੂੰ ਵਾਪਸ ਭੇਜਣਾ ਸ਼ੁਰੂ ਕਰ ਦਿੱਤਾ। ਤਾਂ ਉਹਨਾਂ ਦੇ ਵਿੱਚ ਇਹ ਨੌਜਵਾਨ ਵੀ ਵਾਪਸ ਆਇਆ, ਜਿਹੜਾ ਹੁਣ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ ਕਿ ਅਸੀਂ ਆਪਣੀ ਮਿਹਨਤ ਦੀ ਕੀਤੀ ਹੋਈ ਕਮਾਈ ਪੰਜਾਹ ਲੱਖ ਰੁਪਈਏ ਏਜੰਟਾਂ ਦੇ ਝੋਲੀ ਪਾ ਚੁੱਕੇ ਹਾਂ, ਪਰ ਸਾਡਾ ਭਵਿੱਖ ਬਿਲਕੁਲ ਹਨੇਰਾ ਬਣ ਕੇ ਰਹਿ ਗਿਆ ਹੈ ਤੇ ਸਾਨੂੰ ਚਾਨਣ ਦੀ ਕੋਈ ਵੀ ਆਸ ਜਾਂ ਕਿਰਨ ਨਜ਼ਰ ਨਹੀਂ ਆ ਰਹੀ। ਤਾਂ ਅਜਿਹੇ ਬਹੁਤ ਸਾਰੇ ਨੌਜਵਾਨ ਆਪਣਾ ਭਵਿੱਖ ਧੁੰਦਲਾ ਕਰਕੇ ਬੈਠ ਚੁੱਕੇ ਨੇ, ਪਰ ਹੁਣ ਉਹਨਾਂ ਦਾ ਕੋਈ ਵੀ ਕਹਿ ਲਈਏ ਕਿ ਸਹਾਰਾ ਅੱਗੇ ਨਜ਼ਰ ਨਹੀਂ ਆ ਰਿਹਾ, ਕਿਉਂਕਿ ਲੱਖਾਂ ਰੁਪਏ ਜਿਹੜੇ ਬਰਬਾਦ ਹੋਏ ਨੇ ਉਹਨਾਂ ਨੂੰ ਲੈ ਕੇ ਭਾਵੇਂ ਸਰਕਾਰ ਨੇ ਵੀ ਐਲਾਨ ਕੀਤਾ ਹੈ ਕਿ ਜਿਹੜੇ ਵੀ ਧੋਖੇਬਾਜ਼ ਏਜੰਟ ਨੇ, ਜਿਨ੍ਹਾਂ ਨੇ ਧੋਖੇ ਨਾਲ ਇਹਨਾਂ ਨੌਜਵਾਨਾਂ ਨੂੰ ਵਿਦੇਸ਼ ਭੇਜਿਆ ਜਾਂ ਅਮਰੀਕਾ ਭੇਜਿਆ, ਉਹਨਾਂ ਉੱਤੇ ਸਖਤ ਕਾਰਵਾਈ ਕਰਾਂਗੇ। ਬਹੁਤ ਸਾਰੇ ਏਜੰਟਾਂ ਤੇ ਪਰਚੇ ਵੀ ਦਰਜ ਹੋ ਰਹੇ ਨੇ ਤੇ ਹੋ ਸਕਦਾ ਹੈ ਕਿ ਅਦਾਲਤੀ ਹੁਕਮਾਂ ਤੋਂ ਬਾਅਦ ਉਹਨਾਂ ਦੇ ਜਿਹੜੇ ਪੈਸੇ ਏਜੰਟਾਂ ਨੇ ਧੋਖੇਧੜੀ ਦੇ ਰਾਹੀਂ ਦੱਬੇ ਸੀ, ਉਹ ਵੀ ਕੁਝ ਵਾਪਸ ਮਿਲ ਜਾਣ। ਤਾਂ ਹੁਣ ਕੁਝ ਸਮੇਂ ਲਈ ਤਾਂ ਇਹ ਲੋਕ ਉਮੀਦ ਛੱਡ ਕੇ ਬੈਠ ਚੁੱਕੇ ਨੇ ਕਿ ਅਸੀਂ ਹੁਣ ਕਰੀਏ ਕੀ, ਕਿਉਂਕਿ ਸਾਰੀ ਕਮਾਈ ਅਸੀਂ ਇਸ ਗੱਲ ਤੇ ਲਾ ਦਿੱਤੀ ਕਿ ਅਸੀਂ ਅਮਰੀਕਾ ਜਾ ਕੇ ਆਪਣਾ ਚੰਗਾ ਭਵਿੱਖ ਸੰਵਾਰ ਸਕਾਂਗੇ, ਆਪਣੇ ਬੱਚਿਆਂ ਦਾ ਤੇ ਆਉਣ ਵਾਲੀਆਂ ਪੀੜ੍ਹੀਆਂ ਦਾ ਵਾਸਤੇ ਬਹੁਤ ਕੁਝ ਕਰ ਸਕਾਂਗੇ। ਪਰ ਚਕਨਾਚੂਰ ਹੋਏ ਸੁਪਨਿਆਂ ਤੋਂ ਬਾਅਦ ਇਹ ਪਰਿਵਾਰ ਰੋਣ ਕੁਰਲਾਉਣ ਤੋਂ ਇਲਾਵਾ ਜਾਂ ਮੀ ਢੇਰੀ ਢਾਉਣ ਤੋਂ ਬਿਨਾਂ ਹੋਰ ਕੁਛ ਵੀ ਨਹੀਂ ਕਰ ਸਕਦੇ, ਕਿਉਂਕਿ ਬਹੁਤਿਆਂ ਦੇ ਸਿਰ ਕਰਜ਼ਾ ਚੜ੍ਹਿਆ, ਬਹੁਤਿਆਂ ਨੇ ਜ਼ਮੀਨਾਂ ਗਹਿਣੇ ਰੱਖੀਆਂ ਨੇ, ਬਹੁਤਿਆਂ ਨੇ ਵੇਚ ਦਿੱਤੀਆਂ ਨੇ, ਜਿਨ੍ਹਾਂ ਵਾਸਤੇ ਹੁਣ ਅੱਗੇ ਕਦਮ ਚੁੱਕਣਾ ਮੁਸ਼ਕਲ ਜਾਪ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਹਨਾਂ ਏਜੰਟ ਇਹਨਾਂ ਨੌਜਵਾਨਾਂ ਦੀ ਜਿਹੜੇ ਡਿਪੋਰਟ ਹੋ ਕੇ ਆਏ ਨੇ, ਪੰਜਾਬ ਸਰਕਾਰ ਆਰਥਿਕ ਤੌਰ ਤੇ ਕਿੰਨੀ ਕੁ ਬਾਂਹ ਫੜਦੀ ਹੈ। ਦਿਓ ਇਜਾਜ਼ਤ, ਧੰਨਵਾਦ।